ਤੇਲ ਦੀਆਂ ਕੀਮਤਾਂ ਦੇ ਵਿੱਚ ਆਇਆ ਵੱਡਾ ਬਦਲਾਅ, ਸੀਐਨਜੀ ਦੀ ਕੀਮਤ ਦੇ ਵਿੱਚ ਚਾਰ ਰੁਪਏ ਵਾਧਾ, ਜਾਣੋ ਆਪਣੇ ਸ਼ਹਿਰ ਦੇ ਤਾਜ਼ਾ ਰੇਟ, ਸਰਕਾਰ ਨੇ ਜਾਰੀ ਕੀਤੇ ਵੱਡੇ ਆਦੇਸ਼। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਖਾਸਮ ਖਾਸ ਅਪਡੇਟ। ਕੱਚੇ ਤੇਲ ਦੀਆਂ ਕੀਮਤਾਂ ਵਿੱਚ ਵਾਧੇ ਕਾਰਨ ਦੇਸ਼ ਦੇ ਕਈ ਸ਼ਹਿਰਾਂ 'ਚ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋ ਰਿਹਾ ਹੈ। ਸਰਕਾਰੀ ਤੇਲ ਕੰਪਨੀਆਂ ਨੇ ਅੱਜ ਸਵੇਰੇ ਜਾਰੀ ਕੀਤੇ ਰੇਟਾਂ ਵਿੱਚ ਬਦਲਾਅ ਕੀਤਾ ਹੈ ਅਤੇ ਦਿੱਲੀ ਦੇ ਆਸ-ਪਾਸ ਦੇ ਸ਼ਹਿਰਾਂ ਵਿੱਚ ਵੀ ਰੇਟ ਬਦਲੇ ਹਨ। ਜਿੱਥੇ ਅੱਜ ਨੋਇਡਾ ਅਤੇ ਗ੍ਰੇਟਰ ਨੋਇਡਾ ਵਿੱਚ ਤੇਲ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ ਹੈ, ਉੱਥੇ ਹੀ ਨੇੜਲੇ ਗਾਜ਼ੀਆਬਾਦ ਅਤੇ ਗੁਰੂਗ੍ਰਾਮ ਜ਼ਿਲ੍ਹਿਆਂ ਵਿੱਚ ਤੇਲ ਸਸਤਾ ਹੋ ਗਿਆ। ਹਾਲਾਂਕਿ ਦਿੱਲੀ ਸਮੇਤ ਦੇਸ਼ ਦੇ ਚਾਰੇ ਮਹਾਨਗਰਾਂ 'ਚ ਅੱਜ ਵੀ ਤੇਲ ਦੀਆਂ ਕੀਮਤਾਂ 'ਚ ਕੋਈ ਬਦਲਾਅ ਨਹੀਂ ਹੋਇਆ। ਸਰਕਾਰੀ ਤੇਲ ਕੰਪਨੀਆਂ ਮੁਤਾਬਕ ਯੂਪੀ ਦੇ ਗੌਤਮ ਬੁੱਧ ਨਗਰ ਦੇ ਵਿੱਚ ਪੈਟਰੋਲ ਗਿਆਰਾਂ ਪੈਸੇ ਮਹਿੰਗਾ ਹੋ ਕੇ ਚੁਰਾਨਵੇਂ ਪੁਆਇੰਟ ਅਠਾਨਵੇਂ ਰੁਪਏ ਪ੍ਰਤੀ ਲੀਟਰ ਤੇ ਵਿਕ ਰਿਹਾ ਹੈ। ਡੀਜ਼ਲ ਵੀ ਬਾਰਾਂ ਪੈਸੇ ਮਹਿੰਗਾ ਹੋ ਕੇ ਅਠਾਸੀ ਪੁਆਇੰਟ ਤੇਰਾਂ ਰੁਪਏ ਪ੍ਰਤੀ ਲੀਟਰ ਤੇ ਪਹੁੰਚ ਗਿਆ। ਗਾਜ਼ੀਆਬਾਦ ਦੇ ਵਿੱਚ ਪੈਟਰੋਲ ਬਾਰਾਂ ਪੈਸੇ ਦੀ ਗਿਰਾਵਟ ਨਾਲ ਚੁਰਾਨਵੇਂ ਪੁਆਇੰਟ ਤਰਵੰਜਾ ਰੁਪਏ ਪ੍ਰਤੀ ਲੀਟਰ ਅਤੇ ਡੀਜ਼ਲ ਚੌਦਾਂ ਪੈਸੇ ਦੀ ਗਿਰਾਵਟ ਨਾਲ ਸਤਾਸੀ ਪੁਆਇੰਟ ਇਕਾਹਠ ਰੁਪਏ ਪ੍ਰਤੀ ਲੀਟਰ ਉੱਤੇ ਵਿਕ ਰਿਹਾ। ਹਰਿਆਣਾ ਦੀ ਰਾਜਧਾਨੀ ਗੁਰੂਗ੍ਰਾਮ ਦੇ ਵਿੱਚ ਪੈਟਰੋਲ ਪੰਦਰਾਂ ਪੈਸੇ ਸਸਤਾ ਹੋ ਕੇ ਪਚਾਨਵੇਂ ਪੁਆਇੰਟ ਜ਼ੀਰੋ ਦੋ ਰੁਪਏ ਪ੍ਰਤੀ ਲੀਟਰ ਤੇ ਵਿਕ ਰਿਹਾ, ਜਦਕਿ ਡੀਜ਼ਲ ਚੌਦਾਂ ਪੈਸੇ ਘਟ ਕੇ ਸਤਾਸੀ ਪੁਆਇੰਟ ਅਠਾਸੀ ਰੁਪਏ ਪ੍ਰਤੀ ਲੀਟਰ ਤੇ ਆ ਗਿਆ। ਕੱਚੇ ਤੇਲ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ 'ਚ ਇਸ ਦੀਆਂ ਕੀਮਤਾਂ 'ਚ ਮਾਮੂਲੀ ਬਦਲਾਅ ਹੋਇਆ। ਬ੍ਰੈਂਟ ਕਰੂਡ ਦੀ ਕੀਮਤ ਪਚੱਤਰ ਪੁਆਇੰਟ ਚੌਦਾਂ ਡਾਲਰ ਪ੍ਰਤੀ ਬੈਰਲ ਹੋ ਗਈ ਹੈ। ਡਬਲਿਊ ਟੀ ਆਈ ਦੀ ਦਰ ਵੀ ਥੋੜਾ ਵੱਧ ਕੇ ਇਕਹੱਤਰ ਪੁਆਇੰਟ ਤੇਈ ਡਾਲਰ ਪ੍ਰਤੀ ਬੈਰਲ ਹੋ ਗਈ ਹੈ। ਚਾਰੇ ਮਹਾਨਗਰਾਂ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਕਿਵੇਂ ਹਨ, ਦੇਖਦੇ ਹਾਂ। ਦਿੱਲੀ ਦੇ ਵਿੱਚ ਪੈਟਰੋਲ ਛਿਆਨਵੇਂ ਪੁਆਇੰਟ ਪੈਂਹਠ ਰੁਪਏ ਅਤੇ ਡੀਜ਼ਲ ਉਣਾਨਵੇਂ ਪੁਆਇੰਟ ਬਿਆਸੀ ਰੁਪਏ ਪ੍ਰਤੀ ਲੀਟਰ ਹੈ। ਮੁੰਬਈ ਦੇ ਵਿੱਚ ਪੈਟਰੋਲ ਇੱਕ ਸੌ ਛੇ ਪੁਆਇੰਟ ਇਕੱਤੀ ਰੁਪਏ ਅਤੇ ਡੀਜ਼ਲ ਚੁਰਾਨਵੇਂ ਪੁਆਇੰਟ ਸਤਾਈ ਰੁਪਏ ਪ੍ਰਤੀ ਲੀਟਰ ਹੈ। ਚੇਨਈ ਦੇ ਵਿੱਚ ਪੈਟਰੋਲ ਇੱਕ ਸੌ ਦੋ ਪੁਆਇੰਟ ਤਰੇਹਠ ਰੁਪਏ ਅਤੇ ਡੀਜ਼ਲ ਚੁਰਾਨਵੇਂ ਪੁਆਇੰਟ ਚੌਵੀ ਰੁਪਏ ਪ੍ਰਤੀ ਲੀਟਰ ਹੈ, ਜਦਕਿ ਕੋਲਕਾਤਾ ਦੇ ਵਿੱਚ ਪੈਟਰੋਲ ਇੱਕ ਸੌ ਛੇ ਪੁਆਇੰਟ ਜ਼ੀਰੋ ਤਿੰਨ ਰੁਪਏ ਅਤੇ ਡੀਜ਼ਲ ਬਾਨਵੇਂ ਪੁਆਇੰਟ ਛਿਹੱਤਰ ਰੁਪਏ ਪ੍ਰਤੀ ਲੀਟਰ ਹੈ। ਹੁਣ ਕਿਹੜੇ ਸ਼ਹਿਰਾਂ ਵਿੱਚ ਰੇਟ ਬਦਲੇ ਨੇ, ਆਓ ਜਾਣ। ਨੋਇਡਾ ਦੇ ਵਿੱਚ ਪੈਟਰੋਲ ਚੁਰਾਨਵੇਂ ਪੁਆਇੰਟ ਅਠਾਨਵੇਂ ਰੁਪਏ ਅਤੇ ਡੀਜ਼ਲ ਅਠਾਸੀ ਪੁਆਇੰਟ ਤੇਰਾਂ ਰੁਪਏ ਪ੍ਰਤੀ ਲੀਟਰ ਹੋ ਗਿਆ। ਗਾਜ਼ੀਆਬਾਦ ਦੇ ਵਿੱਚ ਪੈਟਰੋਲ ਚੁਰਾਨਵੇਂ ਪੁਆਇੰਟ ਤਰਵੰਜਾ ਰੁਪਏ ਅਤੇ ਡੀਜ਼ਲ ਸਤਾਸੀ ਪੁਆਇੰਟ ਇਕਾਹਠ ਰੁਪਏ ਪ੍ਰਤੀ ਲੀਟਰ ਹੈ, ਜਦਕਿ ਗੁਰੂਗ੍ਰਾਮ ਦੇ ਵਿੱਚ ਪੈਟਰੋਲ ਪਚਾਨਵੇਂ ਪੁਆਇੰਟ ਜ਼ੀਰੋ ਦੋ ਰੁਪਏ ਅਤੇ ਡੀਜ਼ਲ ਸਤਾਸੀ ਪੁਆਇੰਟ ਅਠਾਸੀ ਰੁਪਏ ਪ੍ਰਤੀ ਲੀਟਰ ਹੋ ਗਿਆ। ਹੁਣ ਗੱਲ ਆਉਂਦੀ ਹੈ ਸੀਐਨਜੀ ਦੀਆਂ ਕੀਮਤਾਂ 'ਚ ਚਾਰ ਰੁਪਏ ਤੱਕ ਦਾ ਵਾਧਾ ਹੋ ਗਿਆ। ਤਾਂ ਜਾਣੋ ਤੁਸੀਂ ਆਪਣੇ ਸ਼ਹਿਰ ਦੇ ਤਾਜ਼ਾ ਅਪਡੇਟ। ਇੰਦਰਪ੍ਰਸਥ ਗੈਸ ਲਿਮਟਿਡ ਨੇ ਕੰਪਰੈਸਡ ਨੈਚੁਰਲ ਗੈਸ ਦੀਆਂ ਕੀਮਤਾਂ ਵਧਾ ਦਿੱਤੀਆਂ ਹਨ। ਕੰਪਨੀ ਨੇ ਸੀਐਨਜੀ ਦੀਆਂ ਕੀਮਤਾਂ ਇੱਕ ਪੁਆਇੰਟ ਪੰਜ ਰੁਪਏ ਤੋਂ ਚਾਰ ਰੁਪਏ ਪ੍ਰਤੀ ਕਿਲੋ ਤੱਕ ਦੇ ਵਾਧੇ ਦਾ ਐਲਾਨ ਕੀਤਾ ਹੈ। ਆਈਜੀਐਲ ਨੇ ਦਿੱਲੀ ਨੂੰ ਇਸ ਕੀਮਤ ਵਾਧੇ ਤੋਂ ਦੂਰ ਰੱਖਿਆ। ਇਸ ਦੇ ਨਾਲ ਹੀ ਨੋਇਡਾ, ਗ੍ਰੇਟਰ ਨੋਇਡਾ ਅਤੇ ਗੁਰੂਗ੍ਰਾਮ ਵਰਗੇ ਸ਼ਹਿਰਾਂ 'ਚ ਸੀਐਨਜੀ ਦੀ ਕੀਮਤ ਵੱਧ ਗਈ ਹੈ। ਕੀਮਤਾਂ ਵਿੱਚ ਇਹ ਵਾਧਾ ਆਈਜੀਐਲ ਦੇ ਸੰਚਾਲਨ ਖੇਤਰਾਂ ਦੇ ਲਗਭਗ ਤੀਹ ਪ੍ਰਤੀਸ਼ਤ ਨੂੰ ਪ੍ਰਭਾਵਿਤ ਕਰਨ ਦੀ ਉਮੀਦ ਹੈ। ਕੰਪਨੀ ਦੀ ਕੁੱਲ ਸੀਐਨਜੀ ਖਪਤ ਦਾ ਸੱਤਰ ਫੀਸਦੀ ਦਿੱਲੀ ਤੋਂ ਆਉਂਦਾ ਹੈ। ਇੰਦਰਪ੍ਰਸਥ ਗੈਸ ਲਿਮਟਿਡ ਨੇ ਨੋਇਡਾ, ਗ੍ਰੇਟਰ ਨੋਇਡਾ, ਗਾਜ਼ੀਆਬਾਦ, ਗੁੜਗਾਉਂ, ਕਰਨਾਲ ਅਤੇ ਕੈਥਲ 'ਚ ਦੋ ਰੁਪਏ ਪ੍ਰਤੀ ਕਿਲੋਗ੍ਰਾਮ ਦਾ ਵਾਧਾ ਕੀਤਾ ਹੈ। ਰਾਜਸਥਾਨ ਦੇ ਅਜਮੇਰ, ਪਾਲੀ ਅਤੇ ਰਾਜਸਮੰਦ 'ਚ ਇਸ ਦੀ ਕੀਮਤ ਇੱਕ ਪੁਆਇੰਟ ਪੰਜ ਰੁਪਏ ਪ੍ਰਤੀ ਕਿਲੋ ਵੱਧ ਗਈ ਹੈ। ਮੁਜ਼ੱਫਰਨਗਰ, ਮੇਰਠ, ਸ਼ਾਮਲੀ, ਮਹੋਬਾ, ਬਾਂਦਾ ਅਤੇ ਚਿੱਤਰਕੂਟ ਵਿੱਚ ਆਈਜੀਐਲ ਨੇ ਸੀਐਨਜੀ ਦੀ ਦਰ ਵਿੱਚ ਤਿੰਨ ਰੁਪਏ ਪ੍ਰਤੀ ਕਿਲੋ ਦਾ ਵਾਧਾ ਕੀਤਾ ਹੈ। ਮੁੰਬਈ ਵਿੱਚ ਸੀਐਨਜੀ ਦੀਆਂ ਕੀਮਤਾਂ ਪਹਿਲਾਂ ਹੀ ਵੱਧ ਗਈਆਂ ਹਨ। ਮਹਾਨਗਰ ਗੈਸ ਲਿਮਟਿਡ ਨੇ ਮੁੰਬਈ 'ਚ ਸੀਐਨਜੀ ਦੀਆਂ ਕੀਮਤਾਂ 'ਚ ਦੋ ਰੁਪਏ ਪ੍ਰਤੀ ਕਿਲੋਗ੍ਰਾਮ ਦਾ ਵਾਧਾ ਕਰਕੇ ਪਚੱਤਰ ਰੁਪਏ ਪ੍ਰਤੀ ਕਿਲੋਗ੍ਰਾਮ ਤੋਂ ਵਧਾ ਕੇ ਸਤੱਤਰ ਰੁਪਏ ਕਰ ਦਿੱਤਾ ਹੈ। ਸਰਕਾਰ ਵੱਲੋਂ ਸੋਲਾਂ ਨਵੰਬਰ ਤੋਂ ਪੁਰਾਣੇ ਗੈਸ ਫੀਲਡਾਂ ਤੋਂ ਸਸਤੀ ਕੁਦਰਤੀ ਗੈਸ ਦੀ ਸਪਲਾਈ ਵਿੱਚ ਵੀਹ ਪ੍ਰਤੀਸ਼ਤ ਦੀ ਕਟੌਤੀ ਕਰਨ ਤੋਂ ਬਾਅਦ ਆਈਜੀਐਲ ਅਤੇ ਐਮਜੀਐਲ ਨੇ ਸੀਐਨਜੀ ਦਰਾਂ ਵਿੱਚ ਕਟੌਤੀ ਕੀਤੀ ਸੀ। ਇਸ ਤੋਂ ਪਹਿਲਾਂ ਸੋਲਾਂ ਅਕਤੂਬਰ ਨੂੰ ਵੀ ਸਪਲਾਈ ਵਿੱਚ ਇੱਕੀ ਪ੍ਰਤੀਸ਼ਤ ਦੀ ਕਟੌਤੀ ਕੀਤੀ ਗਈ ਸੀ। ਇਹਨਾਂ ਕਟੌਤੀਆਂ ਤੋਂ ਬਾਅਦ ਆਈਜੀਐਲ, ਐਮਜੀਐਲ ਅਤੇ ਅਡਾਨੀ ਟੋਟਲ ਗੈਸ ਵਰਗੀਆਂ ਗੈਸ ਕੰਪਨੀਆਂ ਨੇ ਆਪਣੇ ਮੁਨਾਫੇ ਤੇ ਅਸਰ ਪੈਣ ਦਾ ਡਰ ਜਤਾਇਆ ਸੀ। ਤਾਂ ਦੋਸਤੋ, ਵੱਧਦੀ ਮਹਿੰਗਾਈ ਦੇ ਵਿੱਚ ਸੀਐਨਜੀ ਅਤੇ ਤੇਲ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਇਹ ਤੁਸੀਂ ਬਦਲਾਅ ਸੁਣਿਆ, ਇਸ ਬਾਰੇ ਤੁਹਾਡੀ ਕੀ ਰਾਏ ਹੈ? ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।